ਬੀਤੇ ਦਿਨਾਂ ਦੇ ਵਿੱਚ ਚੋਣਾਂ ਹੁੰਦੀਆਂ ਨੇ ਤੇ ਉਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਮੂਧੇ ਮੂੰਹ ਡਿੱਗਦੀ ਹੈ। ਅਜਿਹੇ ਹਾਲਾਤ ਹੁੰਦੇ ਨੇ ਕਿ ਨੋਟਾ ਤੋਂ ਵੀ ਘੱਟ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਸਿਮਟ ਕੇ ਰਹਿ ਜਾਂਦੀ ਹੈ, ਪਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਉੱਠਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ 900 ਕਰੋੜ ਦੇ ਕਰੀਬ ਦਾ ਲਗਭਗ ਕਰਜ਼ਾ ਲਿਆ ਹੈ ਤੇ ਇਸ ਦੇ ਉੱਤੇ ਸਵਾਲ ਜਵਾਬ sukhbir singh badal ਕਰਦੇ ਨੇ, ਕਹਿੰਦੇ ਨੇ ਕਿ ਪੰਜਾਬ ਨੂੰ ਕਰਜ਼ਾਈ ਕਰਨ ਦੇ ਰਾਹ ਤੇ ਲੈ ਤੁਰੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਮੌਜੂਦ ਨੇ, ਹੋਰ ਪੰਜਾਬ ਦੇ ਮਸਲਿਆਂ ਤੇ ਗੱਲਬਾਤ ਰਹੇਗੀ। ਡੱਲਾ ਸਾਹਿਬ, ਅਕਸਰ ਡਿਫੈਂਡ ਕਰਦੇ ਨਜ਼ਰ ਆਉਂਦੇ ਹੋ ਪੰਜਾਬ ਦੀ ਸਰਕਾਰ ਨੂੰ ਕਿ ਪੁਰਾਣੀਆਂ ਸਰਕਾਰਾਂ ਨਾਲੋਂ ਸਹੀ ਹੈ, ਪਰ 900 ਕਰੋੜ ਦੇ ਕਰੀਬ ਦਾ ਕਰਜ਼ਾ ਉਦੋਂ ਆ ਗਿਆ ਜਦੋਂ ਬੀਤੇ ਦਿਨਾਂ 'ਚ ਚੋਣਾਂ ਹੋ ਕੇ ਹਟੀਆਂ ਨੇ। ਪੰਜਾਬ ਦਾ ਲੱਗਿਆ ਪੈਸਾ ਵੀ ਕਹਿੰਦੇ ਕਿਤੇ ਫਲ ਨਹੀਂ ਲਿਆਇਆ, ਨੋਟਾ ਤੋਂ ਥੱਲੇ ਵੋਟਾਂ ਪਈਆਂ ਨੇ।
ਦੇਖੋ, ਜਿੱਥੇ ਤੱਕ ਪੰਜਾਬ ਸਰਕਾਰ ਨੂੰ ਡਿਫੈਂਡ ਕਰਨ ਦੀ ਗੱਲ ਹੈ, 46% ਲੋਕਾਂ ਨੇ ਪੰਜਾਬ ਦਿਆਂ ਨੇ ਵੋਟ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਹੈ। ਇਹਦਾ ਮਤਲਬ ਹੈ ਪੰਜਾਬ ਦੇ ਲੋਕਾਂ ਨੇ ਅਕਾਲੀਆਂ ਨੂੰ, ਭਾਜਪਾ ਨੂੰ ਬੁਰੀ ਤਰ੍ਹਾਂ ਨਾਲ ਰਿਜੈਕਟ ਕਰਤਾ। ਅਕਾਲੀ ਦਲ ਕੋਲੇ ਤਾਂ ਸੀਟਾਂ ਹੀ 3 ਹੈ ਵਿਧਾਨ ਸਭਾ 'ਚ, ਭਾਜਪਾ ਕੋਲੇ 2 ਸੀਟਾਂ ਨੇ ਵਿਧਾਨ ਸਭਾ 'ਚ, ਕਾਂਗਰਸ ਫਿਰ ਵੀ ਹਜੇ 18 ਕਿਤੇ ਹੈਗੀ। ਇਸ ਕਰਕੇ ਹੁਣ ਜਿਹੜਾ ਤੁਸੀਂ ਸਵਾਲ ਕੀਤਾ ਕਿ ਡਿਫੈਂਡ ਕਰਦੇ ਹੋ ਸਰਕਾਰ ਨੂੰ, ਦੇਖੋ ਜਿਸ ਦਿਨ ਇਹ ਵਾਲੀ ਸਰਕਾਰ ਪਿਛਲੀਆਂ ਸਰਕਾਰਾਂ ਨਾਲੋਂ ਮਾੜੀ ਹੋ ਗਈ, ਉਦਣ ਇਹਨੂੰ ਨਿੰਦਣਾ ਬਣਦਾ। ਹਜੇ ਤਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਬੇੜਾ ਗਰਕ ਕੀਤਾ ਪੰਜਾਬ ਦਾ, ਉਹਦੇ ਚੋਂ ਬਾਹਰ ਨਿਕਲਣ ਦੇ ਯਤਨ ਕਰ ਰਹੀ ਹੈ ਸਰਕਾਰ। ਇਹ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ। ਹੁਣ ਜਿਹੜਾ ਤੁਸੀਂ ਸਵਾਲ ਕੀਤਾ ਕਿ ਸੁਖਬੀਰ ਬਾਦਲ ਨੇ ਫੇਰ ਇਲਜ਼ਾਮ ਲਾਤਾ ਕਿ 900 ਕਰੋੜ ਤੋਂ ਵੱਧ ਦਾ ਕਰਜ਼ਾ ਲੈਣ ਦੀ ਤਿਆਰੀ ਹੈ ਜਾਂ ਲੈ ਲਈ, ਹਜੇ ਤਾਂ ਕਰਜ਼ੇ ਹੋਰ ਲੈਣੇ ਪੈਣੇ ਪੰਜਾਬ ਨੂੰ। ਜਿਹੜਾ ਕਰਜ਼ਾ sukhbir singh badal ਦੀ ਸਰਕਾਰ ਨੇ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ, ਕੈਪਟਨ ਅਮਰਿੰਦਰ ਦੀ ਸਰਕਾਰ ਨੇ ਪੰਜਾਬ ਵੇਲੇ ਚੱਕਿਆ, ਉਹ ਕਰਜ਼ਿਆਂ ਦਾ ਦੇਣਾ ਅਸੀਂ ਅੱਜ ਤੱਕ ਦੇਈ ਜਾਂਦੇ ਹਾਂ। 20, 25, 27 ਹਜ਼ਾਰ ਕਰੋੜ ਆ ਭਗਵੰਤ ਮਾਨ ਲਾਹ ਚੁੱਕਿਆ, ਜਿਹੜਾ ਅਕਾਲੀਆਂ ਤੇ ਕਾਂਗਰਸੀਆਂ ਦਾ ਲਿਆ ਹੋਇਆ ਕਰਜ਼ਾ ਸੀ। ਹੁਣ ਤੁਸੀਂ ਵੇਖੋ ਨਾ, ਹੁਣ ਇਹ ਜੇ 900 ਹਜ਼ਾਰ ਰੁਪਇਆ ਹਜ਼ਾਰ ਕਰੋੜ ਹੋਰ ਲੈਣਾ ਪੈ ਗਿਆ, ਇਹ ਲੈਣਾ ਪਊਗਾ। ਮੈਂ ਤਾਂ ਕਹਿੰਦਾ ਭਗਵੰਤ ਮਾਨ ਨੂੰ ਇਨਕੁਆਇਰੀ ਆਰਡਰ ਕਰਨੀ ਚਾਹੀਦੀ ਹੈ, ਵਿਜੀਲੈਂਸ ਬਿਊਰੋ ਨੂੰ ਜਾਂ ਸੀਬੀਆਈ ਨੂੰ ਇਨਕੁਆਇਰੀ ਦੇ ਦੇ ਵੀ ਜਿਹੜੇ ਅਕਾਲੀ ਦਲ ਦੇ ਰਾਜ, ਜਿਹੜੇ ਕਾਂਗਰਸ ਦੇ ਰਾਜ ਦੇ ਵਿੱਚ 2.75 ਲੱਖ ਕਰੋੜ ਦੇ ਅਸੀਂ ਕਰਜ਼ਈ ਹੋਏ ਆ ਹੋਣਗੀਆਂ ਵੀ ਭਾਈ ਤੁਸੀਂ ਦੱਸੋ 2.75 ਲੱਖ ਕਰੋੜ ਦਾ ਤੁਸੀਂ ਕਰਜ਼ਈ ਕਰਤਾ ਪੰਜਾਬ ਨੂੰ, ਤੇ ਆਪਣੇ ਤੁਸੀਂ ਬਣਾ ਲਏ ਮਹਿਲ, ਆਪਣੀਆਂ ਪਾਲੀਆਂ ਕੋਠੀਆਂ, ਬੱਸਾਂ, ਹੋਟਲ, ਤੇ ਪੰਜਾਬ 2.75 ਲੱਖ ਕਰੋੜ ਦਾ ਕਰਤਾ ਕਰਜ਼ਈ। ਤੇ ਜਿੱਦਣ ਭਗਵੰਤ ਮਾਨ ਦੀ ਸਰਕਾਰ ਨੂੰ 1000 ਕਰੋੜ ਲੈਣਾ ਪੈ ਜੇ ਜਾਂ 100 ਕਰੋੜ ਜਾਂ 900 ਕਰੋੜ ਕਰਜ਼ਾ ਚੱਕਣਾ ਪਵੇ, ਤੇ ਉਦਣ ਤੁਸੀਂ ਸਵਾਲ ਖੜੇ ਕਰਦੇ ਹੋ। ਇਹ ਹਾਈ ਲੈਵਲ ਇਨਕੁਆਇਰੀ ਆਰਡਰ ਕਰਨੀ ਚਾਹੀਦੀ ਭਗਵੰਤ ਮਾਨ ਦੀ ਸਰਕਾਰ ਨੂੰ, ਸੀਬੀਆਈ ਕੋਲੇ ਜਾਵੇ ਜਾਂ ਵਿਜੀਲੈਂਸ ਬਿਊਰੋ ਨੂੰ ਆਰਡਰ ਕਰੇ ਭਗਵੰਤ ਮਾਨ ਦੀ ਸਰਕਾਰ।
ਹਾਲਾਂਕਿ ਭਗਵੰਤ ਮਾਨ ਸ਼ੁਰੂ 'ਚ ਕਹਿੰਦੇ ਸੀ ਕਿ ਜਿਹੜੇ ਇਹਨਾਂ ਨੇ ਪੰਜਾਬ ਨੂੰ ਕਰਜ਼ਈ ਕੀਤਾ, ਮੈਂ ਇੱਕ ਇੱਕ ਦਾ ਹਿਸਾਬ ਲਊਂਗਾ। ਉਸ ਮਾਮਲੇ 'ਚ ਮੈਂ ਕਹੂੰਗਾ ਭਗਵੰਤ ਮਾਨ ਹਜੇ ਰਿਆਇਤ ਵਰਤ ਰਿਹਾ। ਇਹ ਤਾਂ ਪੁੱਛਣਾ ਚਾਹੀਦਾ ਸਾਰੇ ਲੀਡਰਾਂ ਨੂੰ ਬੁਲਾ ਕੇ, ਔਰ ਇਹ ਲੀਡਰ ਲੋਕਾਂ ਨੂੰ ਜਵਾਬਦੇਹ ਹੋਣ। ਇਹ ਲੋਕ ਲੀਡਰਾਂ ਨੂੰ, ਲੀਡਰ ਲੋਕਾਂ ਨੂੰ ਦੱਸਣ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਅਸੀਂ ਕਰਜ਼ਾ ਇਸ ਕਰਕੇ ਲਿਆ ਸੀ, ਇੰਨਾ ਕਰਜ਼ਾ ਅਸੀਂ ਇੱਥੇ ਵਰਤਿਆ, ਇੰਨਾ ਕਰਜ਼ਾ ਇੱਥੇ ਵਰਤਿਆ। ਹੁਣ ਜਿਹੜਾ ਵੀ ਕਰਜ਼ਾ ਪੰਜਾਬ ਦੀ ਸਰਕਾਰ ਨੂੰ ਲੈਣਾ ਪੈ ਰਿਹਾ, ਇਹ ਪਿਛਲੀਆਂ ਸਰਕਾਰਾਂ ਨੇ ਜਿਹੜਾ ਸਾਡਾ ਬੇੜਾ ਗਰਕ ਕੀਤਾ ਪੰਜਾਬ ਦਾ, ਇਹ ਉਹਦਾ ਅਸਰ ਹੈ। ਇਹ ਤਾਂ ਹੋਰ ਲੈਣਾ ਪਊਗਾ ਹਜੇ ਭਗਵੰਤ ਮਾਨ ਨੂੰ ਕਰਜ਼ਾ।
ਪਰ ਡੱਲਾ ਸਾਹਿਬ, ਪੰਜਾਬ ਦੀ ਕਹਾਵਤ ਆ, ਕਹਿੰਦੇ ਨੱਕ ਨਾਲੋਂ ਲਾਹ ਕੇ ਮੂੰਹ ਨਾਲ ਲਾਈ ਜਾਂਦੇ ਹੋ ਤੇ ਕਰਜ਼ਾ ਤਾਰਨ ਲਈ ਕਰਜ਼ਾ ਲਈ ਜਾਂਦੇ ਹੋ, ਇਹਦਾ ਹੱਲ ਕੀ ਨਿਕਲੂ ਪੰਜਾਬ ਦੇ ਕੋਲ ਫਿਰ?
ਨਹੀਂ, ਤੁਸੀਂ ਕੀ ਚਾਹੁੰਦੇ ਹੋ ਵੀ ਹੁਣ ਫਿਰ ਮੁਲਾਜ਼ਮਾਂ ਨੂੰ ਤਨਖਾਹ ਨਾ ਦਈਏ ਆਪਾਂ ਪੰਜਾਬ 'ਚ? ਪੰਜਾਬ ਸਰਕਾਰ ਆ, ਪੰਜਾਬ 'ਚ ਆ ਪੋਲੀਟੀਕਲ ਪਾਰਟੀਆਂ ਵਾਲੇ ਦੇ ਦੇਣ ਫਿਰ ਤਨਖਾਹਾਂ, ਵਿਰੋਧੀ ਪਾਰਟੀਆਂ ਵਾਲੇ। ਜੇ ਤੁਸੀਂ ਪੰਜਾਬ ਚਲਾਉਣਾ ਹੈ, ਤਨਖਾਹਾਂ ਦੇਣੀਆਂ ਨੇ, ਨਵੇਂ ਮੁਲਾਜ਼ਮ ਭਰਤੀ ਕਰਨੇ ਨੇ, ਕਰਜ਼ਾ ਤਾਂ ਹੁਣ ਲੈਣਾ ਹੀ ਪਊ।
ਡੱਲਾ ਸਾਹਿਬ, ਡੇਢ ਡੇਢ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਖੱਡਾਂ ਪੰਜਾਬ ਦੀਆਂ ਰੇਤੇ ਦੀਆਂ ਬੰਦ ਪਈਆਂ ਨੇ, ਉਹ ਨਹੀਂ ਚੱਲੀਆਂ। ਪੰਜਾਬ ਦੇ ਵਿੱਚ ਐਕਸਾਈਜ਼ ਪਾਲਿਸੀ ਦੇ ਉੱਤੇ ਕੋਈ ਗੱਲਬਾਤ ਨਹੀਂ ਹੁੰਦੀ, ਐਕਸਾਈਜ਼ ਪਾਲਿਸੀ ਤੇ ਯੂ ਟਰਨ ਹੋ ਜਾਂਦਾ ਪੰਜਾਬ ਦੀ ਸਰਕਾਰ ਦਾ। ਬਹੁਤ ਸਾਰੀਆਂ ਥਾਵਾਂ ਸੀ ਜਿੱਥੋਂ ਪੰਜਾਬ ਦੇ ਵਿੱਚ ਰੈਵਨਿਊ ਲਿਆਇਆ ਜਾ ਸਕਦਾ ਸੀ, ਜਿਹਦੇ ਦਾਅਵੇ ਪਹਿਲਾਂ ਹੁੰਦੇ ਸੀ ਚੋਣਾਂ ਤੋਂ। ਹੁਣ ਤਾਂ ਸਮਾਂ ਵੀ 2 ਸਾਲ ਤੋਂ ਉੱਤੇ ਦਾ ਹੋਣ ਵਾਲਾ ਹੋ ਗਿਆ। ਕਰ ਕੀ ਰਹੀ ਹੈ ਸਰਕਾਰ, ਇਹ ਕਦੋਂ?
ਦੇਖੋ, ਜਦੋਂ ਨਾ ਅਸੀਂ ਪਹਿਲੀ ਵਾਰੀ ਮਕਾਨ ਬਣਾਉਂਦੇ ਹਾਂ, ਇੱਕ ਵਾਰ ਜ਼ੋਰ ਲਾ ਕੇ ਮਕਾਨ ਬਣ ਜੇ ਤੇ ਉਹ ਵਧੀਆ ਬਣ ਜਾਂਦਾ ਹੈ। ਜੇ ਆਪਾਂ ਕਹੀਏ ਵੀ ਪਹਿਲਾਂ ਆਪਾਂ ਚਲੋ ਛੱਤ ਪਾ ਲਈਏ, ਕੰਧਾਂ ਚਿਣ ਲਈਏ, ਪਲਸਤਰ ਫੇਰ ਕਰਾਵਾਂਗੇ, ਫਿਰ ਉਹਨੂੰ ਦੇਰ ਲੱਗਦੀ ਹੈ, ਉਹਨੂੰ ਦੇਰ ਲੱਗਦੀ ਹੈ। ਇਸੇ ਤਰ੍ਹਾਂ ਜਦੋਂ ਪਿਛਲੀਆਂ ਅੱਤਵਾਦ ਦੇ ਦੌਰ ਤੋਂ ਬਾਅਦ ਜਦੋਂ ਪੰਜਾਬ ਦੇ ਬਣਾਉਣ ਦੀ ਜ਼ਿੰਮੇਵਾਰੀ ਪਈ ਨਾ ਪਿਛਲੀਆਂ ਸਰਕਾਰਾਂ ਤੇ, ਦੇਖੋ ਉਹ 'ਚ ਕੈਪਟਨ ਅਮਰਿੰਦਰ ਨੂੰ ਮੈਂ ਬਰੀ ਨਹੀਂ ਕਰਦਾ, ਪ੍ਰਕਾਸ਼ ਸਿੰਘ ਬਾਦਲ ਬੜੇ ਸਿਆਣੇ ਲੀਡਰ ਸੀ, ਭਾਵੇਂ ਉਹਨਾਂ ਨੇ ਚੰਗੇ ਕੰਮ ਵੀ ਕਾਫੀ ਕੀਤੇ ਆਪਣੀ ਸਰਕਾਰ ਵੇਲੇ, ਪ੍ਰਕਾਸ਼ ਸਿੰਘ ਬਾਦਲ ਹੁਣ ਦੁਨੀਆ 'ਚ ਨਹੀਂ। ਅਕਾਲੀ ਦਲ ਤੇ ਬੀਜੇਪੀ ਦੀਆਂ ਸਰਕਾਰਾਂ, ਇਹਨਾਂ ਨੇ ਪੰਜਾਬ ਦਾ ਨਿਰਮਾਣ ਹੀ ਨਹੀਂ ਕੀਤਾ। ਇਹ ਨਾਅਰੇ ਜ਼ਰੂਰ ਦਿੰਦੇ ਰਹੇ ਵੀ ਨਵਾਂ ਪੰਜਾਬ ਉਸਾਰਾਂਗੇ ਅੱਤਵਾਦ ਤੋਂ ਬਾਅਦ, ਤੇ ਲੋਕਾਂ ਨੂੰ ਇਹ ਲਾਰੇ ਲਾ ਲਾ ਕੇ ਸੱਤਾ 'ਚ ਰਹੇ। ਖੂਬ ਇਹਨਾਂ ਨੇ ਮੂੰਗਫਲੀਆਂ ਰਿਉੜੀਆਂ ਖਾਧੀਆਂ ਆਪ ਸਾਰਿਆਂ ਨੇ, ਸਾਨੂੰ ਪਤਾ ਹੀ ਹੈ, ਉਹ ਤਾਂ ਜੱਗ ਜ਼ਾਹਰ ਹੀ ਹੈ, ਪਰ ਇਹ ਪੰਜਾਬ ਦਾ ਨਿਰਮਾਣ ਨਹੀਂ ਕਰ ਸਕੇ। ਹੁਣ ਅੱਜ ਵੀ ਪੰਜਾਬ ਉੱਥੇ ਹੀ ਉਲਝਿਆ ਪਿਆ, ਉਹੀ ਰੇਤੇ ਦੀਆਂ ਖੱਡਾਂ 'ਚ ਉਲਝਿਆ ਪਿਆ, ਉਹੀ ਮਾਈਨਿੰਗ ਪਾਲਿਸੀ 'ਚ ਉਲਝਿਆ ਪਿਆ, ਤੇ ਇਹਨੂੰ ਸਮਾਂ ਲੱਗੂਗਾ, ਇਹਨੂੰ ਸਮਾਂ ਲੱਗੂਗਾ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜਿਹੜੀ ਵਿਰੋਧੀ ਧਿਰਾਂ ਨੇ ਨਾ, ਉਹਨਾਂ ਨੂੰ ਘੱਟੋ ਘੱਟ ਇਸ ਤਰ੍ਹਾਂ ਦੇ ਸਵਾਲ ਤਾਂ ਨਹੀਂ ਕਰਨੇ ਚਾਹੀਦੇ। ਹੁਣ ਵਿਰੋਧੀ ਧਿਰਾਂ ਨੂੰ ਕੀ ਕਰਨਾ ਚਾਹੀਦਾ? ਵਿਰੋਧੀ ਧਿਰ ਪਹਿਲਾਂ ਆਪਣੇ ਹਿਸਾਬ ਲੋਕਾਂ 'ਚ ਲਿਆਉਣ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ ਨਾ 2024 ਦੇ, ਭਾਵੇਂ ਭਗਵੰਤ ਮਾਨ 10,000, 20,000, 50,000 ਕਰੋੜ ਹੋਰ ਕਰਜ਼ਾ ਲੈ ਲੇ, ਜੋ ਅੱਜ ਦੀ ਸਥਿਤੀ ਹੈ, ਅਕਾਲੀ ਭਾਜਪਾ ਲਈ ਔਖਾ ਹੋਇਆ ਪਿਆ ਪੰਜਾਬ 'ਚ। ਮੇਰੀ ਇਹ ਗੱਲ ਮੰਨ ਲਓ, ਅਕਾਲੀ ਭਾਜਪਾ ਲਈ ਸਭ ਤੋਂ ਵੱਧ ਪੰਜਾਬ 'ਚ ਔਖਾ ਹੋਇਆ ਪਿਆ ਅੱਜ ਸਥਿਤੀਆਂ। ਕਿਉਂ? ਕਿਉਂਕਿ ਇਹਨਾਂ ਨੇ ਪੰਜਾਬ ਨੂੰ ਖੜ੍ਹਾ ਹੀ ਉਸ ਜਗ੍ਹਾ ਤੇ ਦਿੱਤਾ ਕਿ ਜਿੱਥੋਂ ਸਾਡੇ ਕੋਲੇ ਖੂਹ 'ਚ ਡਿੱਗਿਆ ਪਿਆ ਪੰਜਾਬ 'ਚ ਤੇ ਸਾਡੇ ਕੋਲੇ ਨਾ ਪੌੜੀ ਹੈ ਤੇ ਨਾ ਕੋਈ ਕ੍ਰੇਨ ਕੰਮ ਕਰ ਰਹੀ ਹੈ। ਤੁਸੀਂ ਦੱਸੋ ਪੰਜਾਬ ਬਾਹਰ ਕਿਵੇਂ ਕੱਢਣਾ? ਕੀ ਸੁਖਬੀਰ ਬਾਦਲ ਕੋਲੇ, ਪ੍ਰਤਾਪ ਬਾਜਵਾ ਜੀ ਕੋਲੇ, ਸੁਨੀਲ ਜਾਖੜ ਜੀ ਕੋਲੇ ਕੋਈ ਫਾਰਮੂਲਾ ਹੈ? ਤੇ ਜੇ ਇਹਨਾਂ ਕੋਲੇ ਫਾਰਮੂਲਾ ਹੈ ਤੇ ਇੰਨੇ ਇੰਨੇ ਸਾਲ ਇਹ ਉਸ ਫਾਰਮੂਲੇ ਨੂੰ ਕੀ ਕਰਦੇ ਰਹੇ?
ਡੱਲਾ ਸਾਹਿਬ, ਜੇ ਉਹਨਾਂ ਕੋਲ ਫਾਰਮੂਲਾ ਹੁੰਦਾ ਤਾਂ ਪੰਜਾਬ ਦੇ ਲੋਕਾਂ ਨੇ ਵੀ 92 ਸੀਟਾਂ ਆਮ ਆਦਮੀ ਪਾਰਟੀ ਨੂੰ ਨਹੀਂ ਸੀ ਦੇਣੀਆਂ। ਜੇ ਆਮ ਆਦਮੀ ਪਾਰਟੀ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਈ ਸੀ, ਵੱਡੀਆਂ ਵੱਡੀਆਂ ਗਰੰਟੀਆਂ ਦੇ ਕੇ ਆਈ ਸੀ, ਉਸ ਗਰੰਟੀਆਂ ਦਾ ਨਾ ਕੁਝ ਬਣਿਆ, ਨਾ ਪੰਜਾਬ ਦੇ ਲਈ ਪੰਜਾਬ ਨਵਾਂ ਉਸਾਰਨ ਦੀ ਗੱਲ ਹੀ ਵੀ ਲੈ ਕੇ ਆਏ ਸੀ, ਉਹ ਵੀ ਪੰਜਾਬ ਕਿਤੇ ਉਸਰ ਨਹੀਂ ਰਿਹਾ। ਪੰਜਾਬ 'ਚ ਨਾ ਨਸ਼ਾ ਰੁਕ ਰਿਹਾ, ਨਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਰੁਕ ਰਹੀ ਹੈ। ਪੰਜਾਬ 'ਚ ਪੱਕੇ ਕਰਨ ਦੀ ਅਧਿਆਪਕਾਂ ਨੂੰ ਗੱਲ ਹੁੰਦੀ ਹੈ, ਉਹੀ ਪੱਕੇ ਕਰਨ ਵਾਲੇ ਅਧਿਆਪਕ ਪ੍ਰਦਰਸ਼ਨ ਕਰੀ ਜਾਂਦੇ ਨੇ।
ਦੇਖੋ, ਬਾਰ-ਬਾਰ ਤੁਹਾਨੂੰ ਲੱਗੂਗਾ ਸ਼ਾਇਦ ਮੈਂ ਉਹ ਗੱਲਾਂ ਬਾਰ-ਬਾਰ ਕਰਦਾ, ਤੁਸੀਂ ਇੱਕ ਗੱਲ ਨੂੰ ਸਮਝੋ ਨਾ, ਹਜੇ ਤਾਂ 1.5 ਸਾਲ ਹੋਇਆ ਭਗਵੰਤ ਮਾਨ ਦੀ ਸਰਕਾਰ ਨੂੰ। ਭਗਵੰਤ ਮਾਨ ਨੂੰ ਵੀ ਛੱਡ ਦਿਓ, ਅਕਾਲੀ ਦਲ ਕਾਂਗਰਸ, ਕਾਂਗਰਸ ਦੀ ਮਾਫੀਏ ਵਾਲੀ ਸਰਕਾਰ ਤੋਂ ਬਾਅਦ ਨਵੀਂ ਸਰਕਾਰ ਬਣੇ ਨੂੰ, ਮੈਂ ਭਗਵੰਤ ਮਾਨ ਦਾ ਜ਼ਿਕਰ ਵੀ ਨਹੀਂ ਕਰਦਾ, ਇਸ ਸਰਕਾਰ ਨੂੰ 1.5 ਸਾਲ ਹੋਇਆ ਨਾ, 1.5 ਸਾਲ ਦੇ ਵਿੱਚ ਸਰਕਾਰ ਕਿਹੜਾ ਜਾਦੂ ਕਰ ਸਕਦੀ ਹੈ ਤੁਸੀਂ ਮੈਨੂੰ ਦੱਸੋ? ਕਿੱਥੋਂ ਲਿਆਵੇ ਸਰਕਾਰ? ਸਰਕਾਰ ਡਾਕੇ ਮਾਰੇ?
ਡੱਲਾ ਸਾਹਿਬ, ਚੁਟਕੀਆਂ ਮਾਰਨ ਵਾਲੇ ਵੀ ਇਹਨਾਂ ਦੇ ਮੰਤਰੀ ਨੇ।
ਨਹੀਂ ਨਹੀਂ ਨਹੀਂ, ਮੇਰੀ ਗੱਲ ਨਹੀਂ, ਨਹੀਂ, ਮੇਰੀ ਗੱਲ ਸਮਝੋ ਨਾ, ਸਰਕਾਰ ਕੌਣ ਚਲਾ ਰਹੀ ਹੈ? ਸਰਕਾਰ ਕੌਣ ਚਲਾ ਰਿਹਾ ਹੈ? ਸਾਡੇ ਪੰਜਾਬੀ ਲੋਕ ਹੀ ਚਲਾ ਰਹੇ ਨਾ। ਸਰਕਾਰ ਚੁਣੀ ਕਿਉਂ ਜਾਂਦੀ ਹੈ? ਆਪਾਂ ਹੀ ਪੰਜਾਬ 'ਚੋਂ ਲੋਕ ਚੁਣਦੇ ਆ ਨਾ। ਹੁਣ ਜਦੋਂ ਉਹ ਸੱਤਾ 'ਚ ਆ ਗਏ, 1.5 ਸਾਲ 'ਚ ਪੰਜਾਬ ਨੂੰ ਕਿਵੇਂ ਸੁਧਾਰਨ, ਤੁਸੀਂ ਮੈਨੂੰ ਦੱਸੋ। ਅਸੀਂ 3 ਲੱਖ ਕਰੋੜ ਤੋਂ ਜ਼ਿਆਦਾ, 3000 ਤੋਂ 3 ਕਰੋੜ ਤੋਂ ਵੱਧ ਦੀ ਸਾਡੀ ਆਬਾਦੀ ਹੈ, 2.75 ਲੱਖ ਕਰੋੜ ਤੋਂ ਅਸੀਂ ਵੱਧ ਦੇ ਕਰਜ਼ਈ ਹਾਂ। ਤੁਸੀਂ ਮੈਨੂੰ ਦੱਸੋ, 37,000 ਤੋਂ ਵੱਧ ਮੁਲਾਜ਼ਮ ਭਰਤੀ ਹੋ ਗਏ। ਮੈਂ ਕਹਿੰਦਾ ਹੋਰ ਕੁਛ ਨਾ ਕੀਤਾ ਹੋਵੇ ਭਗਵੰਤ ਮਾਨ ਦੀ ਸਰਕਾਰ ਨੇ, 37,000 ਤੋਂ ਵੱਧ ਮੁਲਾਜ਼ਮ ਭਰਤੀ ਹੋ ਗਏ, ਉਹਨਾਂ ਨੂੰ ਨਿਯੁਕਤੀ ਪੱਤਰ ਮਿਲ ਗਏ।
ਪਰ ਡੱਲਾ ਸਾਹਿਬ, ਉਹਨਾਂ ਦੀ ਜੁਆਇਨਿੰਗਾਂ ਨਹੀਂ ਹੋਈਆਂ, ਸਵਾਲ ਇਹਨਾਂ ਦੇ ਉੱਤੇ ਵੀ ਬਹੁਤ ਵੱਡਾ ਹੈ।
ਦੇਖੋ ਦੇਖੋ, ਨਹੀਂ ਨਹੀਂ, ਇਹ ਦੇਖੋ, ਇਹ ਸਵਾਲ ਤਾਂ ਫਿਰ ਜਿਹੜੀ ਮਰਜ਼ੀ ਚੀਜ਼ ਤੇ ਕਰੀ ਚੱਲੀਏ ਨਾ ਜੀ ਆਪਾਂ, ਸਵਾਲ ਤਾਂ ਫਿਰ ਆਪਾਂ ਜਿਹੜੀ ਮਰਜ਼ੀ ਚੀਜ਼ ਤੇ ਕਰੀ ਚੱਲੀਏ, ਫਿਰ ਤਾਂ ਆਪਾਂ ਆਪਣੇ ਆਪ ਤੇ ਵੀ ਰੋਜ਼ ਸਵੇਰੇ ਸਵਾਲ ਪਾਈਏ ਵੀ ਅਸੀਂ ਕੀ ਕਰ ਰਹੇ ਹਾਂ ਜ਼ਿੰਦਗੀ 'ਚ। ਸਵਾਲ ਨਹੀਂ, ਉਹ ਮੁਲਾਜ਼ਮ ਜੁਆਇਨ ਕਰ ਗਏ 37,000, ਇੱਕ ਮੁੱਖ ਮੰਤਰੀ ਅਖਬਾਰਾਂ 'ਚ ਛਾਪ ਰਿਹਾ, ਹਰ ਮੰਚ ਤੇ ਬੋਲ ਰਿਹਾ, ਠੀਕ ਹੈ ਨਾ? ਜੇ ਨਹੀਂ ਨਿਯੁਕਤੀਆਂ ਕੀਤੀਆਂ ਤੇ ਉਹ 37,000 ਦੀ ਰੈਲੀ ਕਰੋ। ਅਕਾਲੀ ਦਲ ਨੂੰ ਕਹੋ, ਕਾਂਗਰਸ ਨੂੰ ਕਹੋ ਵੀ ਭਾਈ ਅਗਰ ਉਹ 37,000 ਨੂੰ ਨਿਯੁਕਤੀ ਪੱਤਰ ਨਹੀਂ ਮਿਲੇ ਤੇ 37,000 ਇਕੱਠੇ ਕਰੋ ਕਿਸੇ ਦਾਣਾ ਮੰਡੀ 'ਚ, ਐਡੀਆਂ ਖੁੱਲੀਆਂ ਖੁੱਲੀਆਂ ਖਾਲੀ ਪਈਆਂ ਮੰਡੀਆਂ, ਦਾਣਾ ਮੰਡੀਆਂ ਸਾਡੀਆਂ, ਉੱਥੇ ਉਹ 37,000 ਇਕੱਠਾ ਕਰੋ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਫਿਰ ਤਾਂ ਇਕੱਠੀਆਂ ਹੋਣ, ਫਿਰ ਤਾਂ ਕਾਂਗਰਸ ਵੀ, ਅਕਾਲੀ ਦਲ ਵੀ, ਭਾਜਪਾ ਵੀ ਪੰਜਾਬ 'ਚ ਇਕੱਠੇ ਹੋ ਜਾਣ ਵੀ ਐਡਾ ਝੂਠ ਪੰਜਾਬ ਦਾ ਮੁੱਖ ਮੰਤਰੀ ਬੋਲ ਰਿਹਾ ਵੀ ਅਸੀਂ 37,000 ਨੌਕਰੀਆਂ ਦੇਤੀਆਂ। ਫਿਰ ਇਹ ਤਿੰਨ ਪਾਰਟੀਆਂ ਦੀ ਤਾਂ ਜ਼ਿੰਮੇਵਾਰੀ ਬਹੁਤ ਵੱਡੀ ਹੈ, ਇਹ ਤਿੰਨੇ 37,000 ਬੰਦੇ ਇਕੱਠੇ ਕਰਕੇ ਲਾਈਵ ਹੋ ਜਾਣ। ਇਹ ਤਾਂ ਡਿਬੇਟ 'ਚ ਨਹੀਂ ਜਾ ਸਕੇ ਭਾਈ ਵਿਰੋਧੀ ਧਿਰਾਂ ਵਾਲੇ ਸਾਡੇ, ਜਿਹੜੇ ਇੱਕ ਮੁੱਖ ਮੰਤਰੀ ਦੀ ਡਿਬੇਟ 'ਚ ਨਹੀਂ ਜਾ ਸਕੇ, ਜਿੱਦਣ ਮੌਕਾ ਸੀ ਉਦਣ ਹਿੰਮਤ ਸੀ ਬੋਲਦੇ ਜਾ ਕੇ, ਤਿੰਨਾਂ ਪਾਰਟੀਆਂ ਵਾਲੇ ਭਗਵੰਤ ਮਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਬੋਲਦੇ, ਪੂਰਾ ਪੰਜਾਬ ਸੁਣ ਰਿਹਾ ਸੀ।
ਪਰ ਡੱਲਾ ਸਾਹਿਬ, ਉਸੇ ਗੇਟ ਤੇ ਉਹ ਵੀ ਖੜੇ ਸੀ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਸੀ, ਉਹਨਾਂ ਨੂੰ ਵੀ ਪੁਲਿਸ ਨੇ ਚੱਕ ਚੱਕ ਜੀਪਾਂ 'ਚ ਸੁੱਟਿਆ।
ਨਹੀਂ, ਦੇਖੋ, ਮੈਂ ਨਹੀਂ ਕਹਿੰਦਾ ਸਾਰੇ ਮਸਲੇ ਖਤਮ ਹੋ ਗਏ, ਬਹੁਤ ਸਾਰੇ ਬੇਰੁਜ਼ਗਾਰ ਹਜੇ ਹੈਗੇ ਆ, ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਹੜੇ ਹਜੇ ਕੱਚੇ ਪੱਕੇ ਨਹੀਂ ਹੋਏ, ਪਰ ਮੈਂ ਤਾਂ 37,000 ਪੱਕੇ ਹੋਣ ਦੀ ਗੱਲ ਕਰ ਰਿਹਾ ਨਾ। ਦੇਖੋ, ਦੋ ਚੀਜ਼ਾਂ ਨੇ, ਆਪਾਂ ਨਿੰਦਣ ਨੂੰ ਤਾਂ ਜਿਹਨੂੰ ਮਰਜ਼ੀ ਨਿੰਦ ਲਈਏ, ਤੁਸੀਂ ਮੈਨੂੰ ਹੀ ਨਿੰਦੀ ਚੱਲੋ ਵੀ ਮੈਂ ਸਰਕਾਰ ਦਾ ਪੱਖ ਪੂਰ ਰਿਹਾ, ਪਰ ਇਹ ਸਰਕਾਰ ਕਿਹਦੀ ਹੈ? ਲੋਕਾਂ ਦੀ ਹੋਈ ਹੈ ਨਾ। ਇਹ ਸਰਕਾਰ ਚੰਦਰਮਾ ਤੋਂ ਥੋੜੀ ਬਣੀ ਹੈ, ਸਰਕਾਰ ਸਾਡੇ ਲੋਕਾਂ ਨੇ ਬਣਾਈ ਹੈ ਨਾ। ਹੁਣ ਤੁਸੀਂ ਦੇਖੋ, ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਹੈ, 1 ਤਰੀਕ ਨੂੰ ਜਾਂ 10 ਤਰੀਕ ਨੂੰ ਉਹਨਾਂ ਦੇ ਖਾਤਿਆਂ 'ਚ ਤਨਖਾਹ ਦਾ ਮੈਸੇਜ ਆਉਂਦਾ ਹੈ ਨਾ, ਉਹ ਕੌਣ ਦੇ ਰਿਹਾ? ਉਹ ਵਿਰੋਧੀ ਧਿਰਾਂ ਵਾਲੇ ਦੇ ਰਹੇ ਆ। ਤੁਸੀਂ ਦੱਸੋ ਨਾ। ਇਸ ਕਰਕੇ ਨਿੰਦਣ ਨੂੰ ਤਾਂ ਅਸੀਂ ਜਿਵੇਂ ਮਰਜ਼ੀ ਨਿੰਦ ਲਈਏ, ਪਰ ਅਸੀਂ ਸਿਸਟਮ ਨੂੰ ਸਮਝੀਏ। ਪੰਜਾਬ ਨੂੰ ਦਰੁਸਤ ਕਰਨ ਲਈ ਵੀ ਸਮਾਂ ਲੱਗੂਗਾ। ਇਹ ਕਾਰ ਦਾ ਇੰਜਣ ਨਹੀਂ ਕਿ ਹਫਤੇ 'ਚ ਠੀਕ ਹੋ ਜਾਊਗਾ, ਇਹ ਬਹੁਤ ਇਹਨੂੰ ਸਮਾਂ ਲੱਗੂਗਾ। ਇਹ ਹੌਲੀ ਹੌਲੀ ਜਿਹੜਾ ਹੈਗਾ ਪਟੜੀ ਤੇ ਪੰਜਾਬ ਆਊਗਾ। ਇੰਨੇ ਸਾਲਾਂ 'ਚ ਅਸੀਂ ਬਰਬਾਦ ਹੋਏ ਹਾਂ।
ਡੱਲਾ ਸਾਹਿਬ, ਜੇ ਮੈਂ ਕਹਿੰਦਾ ਆਪਾਂ ਦੋ ਜਣੇ ਬੈਠੇ ਹਾਂ, ਮੇਰੇ ਕੋਲ ਕਿਸੇ ਚੀਜ਼ ਦਾ ਹੱਲ ਨਹੀਂ ਹੈਗਾ, ਮੈਂ ਉਹ ਚੀਜ਼ ਹੱਲ ਤੁਹਾਡੇ ਤੋਂ ਲੈ ਸਕਦਾ। navjot singh sidhu ਹਰ ਰੋਜ਼ ਲਾਈਵ ਹੋ ਜਾਂਦੇ ਨੇ, ਤੀਏ ਦਿਨ ਕਹਿੰਦੇ ਕਿ ਇਸ ਤੇ ਬੋਲੋ ਕਿ ਅਜਿਹੀਆਂ ਪਾਲਿਸੀਆਂ ਕਿਉਂ ਨਹੀਂ ਲੈ ਸਕਦੇ, ਪੰਜਾਬ ਕੁਝ ਦਿਨਾਂ 'ਚ ਇਸ ਕਰਜ਼ੇ 'ਚੋਂ ਬਾਹਰ ਆ ਸਕਦਾ। ਉਹਨਾਂ ਪਾਲਿਸੀਆਂ ਦੇ ਉੱਤੇ ਗੱਲ ਕਿਉਂ ਨਹੀਂ ਹੁੰਦੀ? ਮਿਲ ਕੇ ਬੈਠ ਕੇ ਗੱਲ ਕਿਉਂ ਨਹੀਂ ਕਰ ਸਕਦੇ?
ਦੇਖੋ, ਤੁਹਾਨੂੰ ਮੈਂ ਦੋ ਗੱਲਾਂ ਸਮਝਾਉਣਾ। ਮੈਂ ਭਾਰਤੀ ਕ੍ਰਿਕਟ ਟੀਮ 'ਚ ਖੇਡ ਸਕਦਾ? ਭਾਰਤੀ ਕ੍ਰਿਕਟ ਕੰਟਰੋਲ ਬੋਰਡ ਟੀਮ ਚੁਣਦਾ ਹੈ ਤੇ ਮੈਦਾਨ 'ਚ 11 ਪਲੇਅਰ ਹੁੰਦੇ ਆ। ਕ੍ਰਿਕਟ ਕਿਹਨੂੰ ਨਹੀਂ ਖੇਡਣਾ ਆਉਂਦਾ? ਮੈਂ ਵੀ ਕ੍ਰਿਕਟ ਖੇਡਦਾ ਰਿਹਾ, ਤੁਹਾਨੂੰ ਵੀ ਆਉਂਦਾ ਹੋਊਗਾ। ਕ੍ਰਿਕਟ ਹੋ ਗਿਆ, ਚਿੜੀ ਛਿੱਕਾ ਹੋ ਗਿਆ, ਵਾਲੀਬਾਲ ਹੋ ਗਈ, ਅਸੀਂ ਸਾਰੇ ਜਾਣਦੇ ਹਾਂ। ਪਰ ਕੀ ਅਸੀਂ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਦੇ ਹਾਂ? ਕੀ ਤੁਸੀਂ ਹਾਕੀ ਦੀ 11 ਮੈਂਬਰੀ ਟੀਮ 'ਚ ਖੇਡ ਲਓਗੇ? ਪਤਾ ਤਾਂ ਤੁਹਾਨੂੰ ਵੀ ਹੈ ਹਾਕੀ ਬਾਰੇ ਸਾਰਾ ਨਾ। ਉਸੇ ਤਰ੍ਹਾਂ ਹੁਣ ਜਿਹੜੇ ਟੀਮ 'ਚ ਚੁਣ ਲਏ ਪੰਜਾਬ ਦੇ ਲੋਕਾਂ ਨੇ, ਹੁਣ ਪੰਜਾਬ ਦੇ ਲੋਕਾਂ ਨੇ ਜਿਹੜੇ 92 ਚੁਣੇ ਨੇ, ਉਹ ਟੀਮ ਚੁਣ ਕੇ ਦਿੱਤੀ ਹੈ ਵੀ ਭਾਈ ਅਸੀਂ ਪੰਜਾਬ ਦੇ ਲੋਕਾਂ ਨੇ 46% ਲੋਕਾਂ ਨੇ ਵੋਟ ਪਾ ਕੇ ਤੁਹਾਨੂੰ ਚੁਣਤਾ, ਹੁਣ ਤੁਸੀਂ ਸਰਕਾਰ ਹੋ, ਤੁਸੀਂ ਪਰਫਾਰਮੈਂਸ ਕਰੋ। ਹਾਂ, ਹੁਣ ਉਹ ਪਰਫਾਰਮੈਂਸ ਕਰ ਰਹੇ ਨੇ, ਹੁਣ ਉਹ ਜਿੱਤਣ ਜਾਂ ਹਾਰਨ ਉਹ ਬਾਅਦ ਦੀ ਗੱਲ ਹੈ। ਅਸੀਂ ਉਹਨਾਂ ਨੂੰ ਜਿੱਥੇ ਸਾਨੂੰ ਕਮਜ਼ੋਰ ਲੱਗਦੇ ਨੇ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਹਾਂ, ਜਿੱਥੇ ਉਹ ਨੀਤੀਆਂ ਅਫਸਰਾਂ ਨਾਲ ਡਿਸਕਸ ਕਰਕੇ ਬਣਾਉਂਦੇ ਨੇ ਉਹਨਾਂ ਦੀ ਉਹ ਡਿਊਟੀ ਹੈ। ਪਰ ਇਹ ਨਹੀਂ ਨਾ ਹੋ ਸਕਦਾ ਵੀ ਜੇ ਸੁਰਿੰਦਰ ਡੱਲੇ ਨੇ ਕਹਿ ਤਾ ਜੀ ਇਹਨੂੰ ਇਸ ਤਰ੍ਹਾਂ ਕਰ ਦਿਓ, ਉਹ ਲਾਗੂ ਹੀ ਹੋ ਜੇ। ਹਾਂ, ਮੇਰਾ ਸੁਝਾਅ ਹੈ, ਉਸ ਸੁਝਾਅ ਨੂੰ ਨਿਸ਼ਚਿਤ ਤੌਰ ਤੇ ਸਰਕਾਰ ਕੋਲੇ ਵੱਖ-ਵੱਖ ਕਮੇਟੀਆਂ ਨੇ, ਚਿਹਰੇ ਨੇ, ਉਹ ਜ਼ਰੂਰ ਵਿਚਾਰ ਕਰਦੇ ਨੇ, ਡਿਸਕਸ ਕਰਦੇ ਨੇ। ਪਰ ਮੈਂ ਉਹੀ ਕਹਿਣਾ ਕਿ ਜਦੋਂ ਇੰਪਲੀਮੈਂਟੇਸ਼ਨ ਹੈ ਨਾ, ਜਦੋਂ ਕਿਸੇ ਚੀਜ਼ ਨੇ ਲਾਗੂ ਹੋਣਾ ਨਾ, ਦੇਖੋ ਕੰਧਾਂ ਚਿਣਨ ਤੋਂ ਬਾਅਦ ਲੈਂਟਰ ਪੈਣ ਨੂੰ ਟਾਈਮ ਤਾਂ ਲੱਗਣਾ ਨਾ, 15-20 ਦਿਨ ਤਾਂ ਲੈਂਟਰ ਨਹੀਂ ਖੋਲ੍ਹਦੇ ਜਦੋਂ ਆਪਾਂ ਲੈਂਟਰ ਬਣਾ ਦਿੰਦੇ ਹਾਂ। ਹਾਂਜੀ, ਫੱਟੇ 15-20 ਦਿਨਾਂ ਬਾਅਦ ਹੀ ਖੋਲ੍ਹਦੇ ਆ। ਜੇ ਤੁਸੀਂ ਕਹੋ ਵੀ ਅੱਜ ਲੈਂਟਰ ਪਾਇਆ, ਕੱਲ੍ਹ ਨੂੰ ਫੱਟੇ ਲਾ ਦਿਓ, ਫਿਰ ਤਾਂ ਸੱਟ ਖਾਵਾਂਗੇ। ਇਸ ਕਰਕੇ ਸਮਾਂ ਲੱਗੂਗਾ। ਗਗਨਦੀਪ ਜੀ, ਅਸੀਂ ਇਸ ਗੱਲ ਨੂੰ ਸਮਝੀਏ ਕਿ ਰਾਤੋਂ ਰਾਤ ਪੰਜਾਬ ਸੋਨੇ ਦੀ ਚਿੜੀ ਨਹੀਂ ਬਣ ਸਕਦਾ, ਰਾਤੋਂ ਰਾਤ ਨਹੀਂ ਬਣਨਾ। ਜਿੰਨਾ ਕੁ ਅਸੀਂ ਬਰਬਾਦ ਹੋ ਚੁੱਕੇ ਹਾਂ, ਉਹਨੂੰ ਸਮਾਂ ਲੱਗੂਗਾ। ਦੇਖੋ, ਇੱਕ ਗੱਲ ਸਮਝੋ, ਜਿਸ ਵਿਅਕਤੀ ਦੇ ਵਾਲ ਕੁਦਰਤੀ ਤੌਰ ਤੇ ਉੱਡ ਜਾਣ, ਤੁਹਾਨੂੰ ਲੱਗਦਾ ਵਾਪਸ ਆ ਜਾਣਗੇ? ਪੰਜਾਬ ਦੀ ਸਥਿਤੀ ਉਹ ਹੈ। ਇਹ ਤਾਂ ਵਿੱਗ ਵੁੱਗ ਵਧੀਆ ਕੋਈ ਬਣ ਜੇ, ਕੋਈ ਮਾੜਾ ਮੋਟਾ ਹੀਲਾ ਹੋ ਜੇ, ਜਿਹੜੇ ਚਾਰ ਬਚ ਗਏ ਸਾਡੇ ਵਾਲ ਉਹੀ ਅਸੀਂ ਬਚਾ ਲਈਏ। ਸੋ ਸਥਿਤੀਆਂ ਉਹ ਨੇ। ਚਲੋ ਮੈਂ ਗੱਲ ਤੁਹਾਨੂੰ ਲੱਗਦਾ ਹੋਊ ਸ਼ਾਇਦ ਮੈਂ ਹਾਸੇ ਵਾਲੀ ਕਰਦਾ, ਇਹ ਬਹੁਤ ਰੋਣ ਵਾਲੀ ਗੰਭੀਰ ਗੱਲ ਹੈ ਸਾਡੀ ਕਿ ਅਸੀਂ ਬਰਬਾਦ ਹਾਂ ਇਸ ਵਕਤ ਸਾਡਾ ਸੂਬਾ, ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਲੋਕ ਚੁਣ ਲਏ ਉਹਨਾਂ ਨੂੰ ਹੁਣ ਕਰਨ ਦੀ ਇਹ ਕਿੱਥੇ ਤੱਕ ਕਰਦੇ ਆ।
ਬਿਲਕੁਲ, ਸੋ ਇਹ ਜ਼ਰੂਰ ਹੈ, ਪਰ ਡੱਲਾ ਸਾਹਿਬ, ਇਸ ਦੇ ਨਾਲ ਹੀ ਅਗਲੀ ਖਬਰ ਬਹੁਤ ਅਹਿਮ ਆ। ਅਕਾਲ ਤਖਤ ਸਾਹਿਬ ਦੇ ਉੱਤੇ ਕੱਲ੍ਹ ਮੀਟਿੰਗ ਹੁੰਦੀ ਆ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਮਸਲੇ ਦੇ ਵਿੱਚ। ਅਕਾਲ ਤਖਤ ਸਾਹਿਬ ਬਹੁਤ ਸਖਤੀ ਦੇ ਵਿੱਚ ਨਜ਼ਰ ਆਏ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਣੀ ਕਹਿੰਦੇ ਨੇ ਕਿ ਕੇਂਦਰ ਦੀ ਸਰਕਾਰ ਨੂੰ ਤੇ ਐਸਜੀਪੀਸੀ ਨੂੰ ਦੋਹਾਂ ਨੂੰ 31 ਦਸੰਬਰ ਤੱਕ ਦਾ ਸਮਾਂ ਦਿੰਦੇ ਆ। ਜੇ ਜੋ ਅਪੀਲ ਪਾਈ ਸੀ ਕਿ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰ ਦਿਓ, ਉਸ ਅਪੀਲ ਤੇ ਕੋਈ ਫੈਸਲਾ ਨਹੀਂ ਹੁੰਦਾ ਤੇ ਉਸ ਨੂੰ ਵਾਪਸ ਲਿਆ ਲਿਆ ਜਾਵੇ। ਨਾਲ ਹੀ ਕੇਂਦਰ ਨੂੰ ਇਸ ਚੀਜ਼ ਦੀ ਵੀ ਚੇਤਾਵਨੀ ਰੂਪ ਦੇ ਵਿੱਚ ਕਹਿ ਦਿੱਤਾ ਗਿਆ ਕਿ ਇਸ ਤੋਂ ਬਾਅਦ ਜੋ ਹੋਏਗਾ ਉਸ ਦੇ ਲਈ ਸਰਕਾਰ ਜ਼ਿੰਮੇਵਾਰ ਹੋਏਗੀ।
ਦੇਖੋ, ਇਹ ਤਾਂ ਸੱਚਮੁੱਚ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ narinder modi ਜੀ, ਜਿਨ੍ਹਾਂ ਦੀ ਲਹਿਰ ਚੱਲਦੀ ਹੈ ਪੂਰੇ ਦੇਸ਼ 'ਚ, ਦੇਖੋ ਤਿੰਨੇ ਸੂਬੇ ਜਿੱਤ ਗਏ, ਵੱਡੇ ਸੂਬੇ ਤਿੰਨੇ ਜਿੱਤ ਗਏ। narinder modi ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਹੋਵੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਤੇ ਕਿ ਨੋਟੀਫਿਕੇਸ਼ਨ ਅਸੀਂ ਕਰਾਂਗੇ ਤੇ ਅਸੀਂ ਰਿਹਾਈ ਕਰਾਂਗੇ ਬੰਦੀ ਕੈਦੀਆਂ ਦੀ, ਤੇ ਉਸ ਦੇ ਬਾਵਜੂਦ ਸਾਡੇ ਬਹੁਤ ਸਾਰੇ ਬੰਦੀ ਕੈਦੀ ਨੇ ਉਹ ਸੂਬਿਆਂ ਦੀਆਂ ਸਰਕਾਰਾਂ ਰਿਹਾ ਨਾ ਕਰਨ, ਇਹਦਾ ਮਤਲਬ ਹੈ ਕਿ ਸਾਡੀਆਂ ਅਦਾਲਤਾਂ ਕਮਜ਼ੋਰ ਹੈ। ਮੈਂ ਸੁਣਦਾ ਹੁੰਦਾ ਸਾਡੇ ਮਾਨਯੋਗ ਜੱਜ ਸਾਹਿਬ, ਅੱਜ ਕੱਲ੍ਹ ਜਿਹੜੇ ਚੀਫ ਜਸਟਿਸ ਨੇ, ਉਹਨਾਂ ਦੇ ਬਹੁਤ ਬਿਆਨ ਆਉਂਦੇ ਆ ਕਿ ਤੁਸੀਂ ਅਦਾਲਤਾਂ 'ਚ ਕੇਸ ਲੈ ਕੇ ਆਓ। ਵੀ ਜੱਜ ਸਾਹਿਬ, ਜਿਹੜੇ ਸਾਡੇ ਪਹਿਲਾਂ ਕੇਸ ਅਦਾਲਤਾਂ 'ਚ ਹੈ, ਕੋਈ ਉਹਨਾਂ ਦਾ ਹੀਲਾ ਕਰੋ। ਹੁਣ ਤੁਸੀਂ ਵੇਖੋ, ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਪੁੱਛ ਲੈਂਦੀ ਹੈ, ਕੇਂਦਰ ਸਰਕਾਰ ਫਿਰ ਕੋਈ ਨਾ ਕੋਈ ਬਿਆਨ ਦੇ ਕੇ ਮਾਮਲੇ ਨੂੰ ਉੱਥੇ ਹੀ ਅੜਾ ਰੱਖਿਆ। ਹੁਣ 12 ਸਾਲ ਹੋ ਗਏ, ਤੁਸੀਂ ਇੱਕ ਵਿਅਕਤੀ ਨੂੰ ਉਹਦੀ ਰਹਿਮ ਦੀ ਪਟੀਸ਼ਨ ਜਿਹੜੀ ਐਸਜੀਪੀਸੀ ਨੇ ਲੱਗੀ ਉਹਦੇ ਤੇ ਫੈਸਲਾ ਹੀ ਨਹੀਂ ਕਰ ਸਕੇ, ਤੁਸੀਂ ਦੱਸੋ। ਇਸ ਕਰਕੇ ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਨੂੰ ਇਹਦੇ ਤੇ ਡਾਇਰੈਕਟ ਹੁਕਮ ਦੇਣਾ ਚਾਹੀਦਾ। ਜਿਵੇਂ 84 ਦੇ ਮਾਮਲੇ ਮੁਕੰਮਲ ਤੌਰ ਤੇ ਅੱਜ ਤੱਕ ਨਿਪਟਾ ਨਹੀਂ ਸਕੀ ਸਾਡੀ ਸੁਪਰੀਮ ਕੋਰਟ, ਇਸੇ ਤਰ੍ਹਾਂ ਬੰਦੀ ਸਿੰਘਾਂ ਦੇ ਮਾਮਲੇ ਸਾਡੀ ਸੁਪਰੀਮ ਕੋਰਟ ਨਿਪਟਾ ਨਹੀਂ ਪਾ ਰਹੀ। ਮੈਨੂੰ ਲੱਗਦਾ ਹੈ ਕਿ ਜਿਹੜਾ ਐਸਜੀਪੀਸੀ ਨੇ ਕਿਹਾ, ਪੰਜ ਸਿੰਘ ਸਾਹਿਬਾਨਾਂ ਨੇ ਕਿਹਾ ਕਿ 31 ਦਸੰਬਰ ਤੋਂ ਬਾਅਦ ਕੋਈ ਅਸੀਂ ਵੱਡਾ ਅੰਦੋਲਨ ਕਰ ਸਕਦੇ ਹਾਂ, ਮੈਨੂੰ ਲੱਗਦਾ ਹੈ ਸੁਪਰੀਮ ਕੋਰਟ ਨੂੰ 31 ਦਸੰਬਰ ਤੋਂ ਪਹਿਲਾਂ ਪਹਿਲਾਂ ਕੋਈ ਫੈਸਲਾ ਦੇ ਦੇਣਾ ਚਾਹੀਦਾ। ਸੁਪਰੀਮ ਕੋਰਟ ਕੋਲੇ ਹੱਕ ਹੈ, ਸੁਪਰੀਮ ਕੋਰਟ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲ ਸਕਦੀ ਹੈ। ਕਈ ਵਾਰ ਸਰਕਾਰ ਨੂੰ ਸੁਪਰੀਮ ਕੋਰਟ ਨੇ ਪੁੱਛ ਲਿਆ, ਹੁਣ ਤਾਂ ਗੱਲ ਸੁਪਰੀਮ ਕੋਰਟ ਦੇ ਹੱਥ ਹੋਣੀ ਚਾਹੀਦੀ ਹੈ। ਮੈਨੂੰ ਇਹ ਲੱਗਦਾ ਹੈ ਕਿ ਐਸਜੀਪੀਸੀ ਨੂੰ, ਪੰਜ ਸਿੰਘ ਸਾਹਿਬਾਨਾਂ ਨੂੰ, ਇਹਨਾਂ ਨੂੰ ਅਪੀਲ ਹੀ ਸੁਪਰੀਮ ਕੋਰਟ ਨੂੰ ਕਰਨੀ ਚਾਹੀਦੀ ਹੈ। ਦੇਸ਼ ਦੇ, ਇਹ ਦੇਸ਼ ਦੀ ਸਰਕਾਰ ਨੂੰ ਅਪੀਲ ਕਰੀ ਜਾਂਦੇ ਆ, ਇਹ ਸੁਪਰੀਮ ਕੋਰਟ ਨੂੰ ਅਪੀਲ ਕਰਨ, ਜਾਂ ਸੁਪਰੀਮ ਕੋਰਟ ਦੇ ਵਿੱਚ ਸਾਡੇ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਇਹ ਕੋਈ ਕਾਨੂੰਨੀ ਤੌਰ ਤੇ ਚੈਲੰਜ ਕਰ ਦੇਣ, ਸੁਪਰੀਮ ਕੋਰਟ ਦੇ ਵਿੱਚ ਕੋਈ ਅਜਿਹੀ ਪਟੀਸ਼ਨ ਪਾਉਣ ਨਵੀਂ, ਕਿਸੇ ਬਹੁਤ ਮੰਨੇ ਪਰਮੰਨੇ ਵਕੀਲ ਨੂੰ ਲੈ ਕੇ, ਜਿਹੜੇ ਸੁਪਰੀਮ ਕੋਰਟ 'ਚ ਜਾਣ ਵੀ ਜੇ ਸਰਕਾਰ ਤੁਹਾਡੀ ਗੱਲ ਨਹੀਂ ਸੁਣਦੀ ਸੁਪਰੀਮ ਕੋਰਟ ਜੀ, ਤੇ ਤੁਸੀਂ ਫੈਸਲਾ ਦਿਓ। ਦੇਖੋ, 12 ਸਾਲ ਤੋਂ ਇੱਕ ਬੰਦੇ ਦੀ ਰਹਿਮ ਦੀ ਪਟੀਸ਼ਨ ਹੈ ਤੇ ਅਸੀਂ 12-12 ਸਾਲ ਉਹਦੇ ਤੇ ਨਿਪਟਾਰਾ ਹੀ ਨਹੀਂ ਕਰਦੇ। ਉਹਦੇ ਨਾਲ ਫਿਰ ਦੇਖੋ ਘੱਟੋ ਘੱਟ ਸੁਪਰੀਮ ਕੋਰਟ ਪ੍ਰਤੀ ਜਿਹੜੀ ਸਾਡੀ ਆਸਥਾ ਹੈ, ਉਹਦੇ ਤੇ ਸਾਨੂੰ ਸਾਡੇ ਦਿਮਾਗ 'ਚ ਜਿਹੜੀ ਹੈ ਇੱਕ ਗੁੰਝਲ ਬਣ ਜਾਂਦੀ ਹੈ। ਸੋ ਜਿੱਥੋਂ ਤੱਕ ਗੱਲ ਰਹਿ ਗਈ ਬਲਵੰਤ ਸਿੰਘ ਰਾਜੋਆਣਾ ਉਹਨਾਂ ਦੀ, ਉਹ ਹੁਣ ਭੁੱਖ ਹੜਤਾਲ ਕਰ ਰਹੇ ਨੇ ਜੇਲ੍ਹ 'ਚ ਤੇ ਅਪੀਲ ਕੀਤੀ ਹੈ ਪੰਜ ਸਿੰਘ ਸਾਹਿਬਾਨਾਂ ਨੇ। ਮੈਨੂੰ ਲੱਗਦਾ ਹੈ ਪੰਜ ਸਿੰਘ ਸਾਹਿਬਾਨਾਂ ਦੀ ਗੱਲ ਤਾਂ ਬਲਵੰਤ ਸਿੰਘ ਰਾਜੋਆਣਾ ਹੁਣੀ ਮੰਨਣਗੇ ਤੇ ਆਪਣੀ ਭੁੱਖ ਹੜਤਾਲ ਵਾਪਸ ਲੈਣਗੇ। ਭੁੱਖ ਹੜਤਾਲ ਉਹਨਾਂ ਨੂੰ ਵਾਪਸ ਲੈ ਲੈਣੀ ਚਾਹੀਦੀ ਹੈ। ਬਾਕੀ ਪੰਜ ਸਿੰਘ ਸਾਹਿਬਾਨ ਔਰ ਐਸਜੀਪੀਸੀ, ਇਹਨਾਂ ਨੂੰ ਲੜਾਈ ਲੜਨੀ ਚਾਹੀਦੀ ਹੈ। ਅਕਾਲੀ ਦਲ ਨੂੰ ਇਸ ਮਾਮਲੇ ਦੇ ਵਿੱਚ ਕਾਨੂੰਨੀ ਲੜਾਈ ਹੋਰ ਮਜ਼ਬੂਤੀ ਨਾਲ ਲੜਨੀ ਚਾਹੀਦੀ ਹੈ। ਬਾਕੀ ਵੱਡੀ ਗੱਲ ਇਹ ਹੈ, ਦੇਖੋ, ਜਦੋਂ ਅਕਾਲੀ ਦਲ ਦਾ 9 ਮਾਸ ਦਾ ਰਿਸ਼ਤਾ ਸੀ, ਉਦੋਂ ਅਕਾਲੀ ਦਲ ਇਹਦੇ ਤੇ ਸਰਗਰਮ ਨਹੀਂ ਹੋਇਆ। ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, sukhbir singh badal ਡਿਪਟੀ ਮੁੱਖ ਮੰਤਰੀ ਸੀ, ਇਹਨਾਂ ਨੂੰ 9 ਮੰਨ ਲਈਏ ਉੱਪਰ ਮਾਸ ਹੈ ਜਾਂ ਇਹਨਾਂ ਨੂੰ ਮਾਸ ਮੰਨ ਲਈਏ ਉੱਪਰ 9 ਹੈ, ਉਦੋਂ ਇਹ ਫੈਸਲਾ ਹੀ ਨਹੀਂ ਕਰਾ ਸਕੇ ਸਰਕਾਰ ਤੋਂ। ਮੈਂ ਇਸੇ ਗੱਲ ਦਾ ਤਾਂ ਰੋਣਾ ਕਿ ਨਾ ਚੰਡੀਗੜ੍ਹ ਸਾਨੂੰ ਪੁਰਾਣੇ ਦਵਾ ਸਕੇ, ਨਾ ਐਸਵਾਈਐਲ ਦਾ ਨਿਪਟਾਰਾ ਕਰਾ ਸਕੇ, ਨਾ ਐਸਵਾਈਐਲ 'ਚ ਜਿਤਾ ਸਕੇ। ਆ ਪੁਰਾਣੇ ਤਾਂ ਐਸਵਾਈਐਲ 'ਚ ਸਾਨੂੰ ਹਰਾ ਗਏ, ਇਹਨਾਂ ਕਰਕੇ ਤਾਂ ਅਸੀਂ ਹਾਰੇ ਬੈਠੇ ਹਾਂ ਸਤਲੁਜ ਯਮੁਨਾ ਲਿੰਕ ਨਹਿਰ 'ਚ। ਤੇ ਗੱਲਾਂ ਇਹ ਵੱਡੀਆਂ ਵੱਡੀਆਂ ਕਰਦੇ ਆ, ਸਵਾਲ ਇਹ ਹੋਣ ਵਾਲੀਆਂ ਸਰਕਾਰਾਂ ਤੋਂ ਵੱਡੀਆਂ ਵੱਡੀਆਂ ਵੱਡੇ ਵੱਡੇ ਕਰਦੇ ਆ, ਆਪਣੇ ਟਾਈਮ ਇਹਨਾਂ ਨੇ ਕੀਤਾ ਕੁਛ ਨਹੀਂ। ਸੋ ਇਸ ਕਰਕੇ ਇਹ ਤਾਂ ਹੁਣ ਦੇਖੋ ਐਸਜੀਪੀਸੀ ਨੂੰ ਔਰ ਪੰਜ ਸਿੰਘ ਸਾਹਿਬਾਨਾਂ ਨੂੰ ਇਹ ਕੋਈ ਵੱਡੇ ਫੈਸਲੇ ਕਰਨੇ ਪੈਣਗੇ, ਇਹ ਤਾਂ ਮਸਲੇ ਨਿਬੜਨਗੇ। ਬਾਕੀ ਸੁਪਰੀਮ ਕੋਰਟ ਕੋਲੇ ਅਪੀਲ ਹੋਣੀ ਚਾਹੀਦੀ ਹੈ, ਸੁਪਰੀਮ ਕੋਰਟ ਨੂੰ ਇਸ ਮਾਮਲੇ 'ਚ ਦਖਲ ਦੇਣ ਦੀ ਲੋੜ ਹੈ, ਜਾਂ ਪੰਜ ਸਿੰਘ ਸਾਹਿਬਾਨ ਐਸਜੀਪੀਸੀ ਨੂੰ ਫੈਸਲਾ ਦੇ ਹੁਕਮ ਦੇਣ ਕਿ ਐਸਜੀਪੀਸੀ ਸਿੱਧੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਪਹੁੰਚ ਕਰੇ। ਅਗਰ ਐਸਜੀਪੀਸੀ ਸਿੱਧੀ ਪ੍ਰਧਾਨ ਮੰਤਰੀ ਸਾਹਿਬ ਕੋਲੇ ਪਹੁੰਚ ਕਰਦੀ ਹੈ, ਫਿਰ ਇਹਦੇ ਤੇ ਗੱਲ ਹੋ ਸਕਦੀ ਹੈ। ਜਾਂ ਪੰਜ ਸਿੰਘ ਸਾਹਿਬਾਨ ਸਾਡੇ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਹੁਕਮ ਦੇਣ ਕਿ ਤੁਸੀਂ ਪੰਜਾਬ ਦੇ ਸਾਰੇ ਮੈਂਬਰ ਪਾਰਲੀਮੈਂਟ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਕੇ ਆਓ, ਜਾਂ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਇਕੱਠੇ ਹੋ ਕੇ ਪੰਜਾਬ 'ਚ ਇਸ ਮਸਲੇ ਤੇ ਧਰਨਾ ਮਾਰਨ, ਇਕੱਠੇ ਹੋ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਰਾਜ ਸਭਾ ਦੇ ਵੀ ਔਰ ਲੋਕ ਸਭਾ ਦੇ ਵੀ। ਇਹ ਫੇਰ ਇਹ ਮਾਮਲੇ ਨੇ ਜਿਹੜੇ ਇਹ ਲੋਕਾਂ ਦੇ ਧਿਆਨ 'ਚ ਆਉਣੇ, ਸੁਪਰੀਮ ਕੋਰਟ ਦੇ ਧਿਆਨ 'ਚ ਆਉਣੇ ਨੇ। ਪਰ ਇਹ ਬੜੀ ਮੰਦਭਾਗੀ ਗੱਲ ਹੈ ਕਿ ਹਲੇ ਤੱਕ ਅਦਾਲਤਾਂ 'ਚ ਇਸ ਮਾਮਲੇ ਦਾ ਫੈਸਲਾ ਨਹੀਂ ਹੋਇਆ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਪੰਜਾਬ ਦੇ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਬਦਲ ਸਕਦੇ ਨੇ, ਖਾਸ ਤੌਰ ਦੇ ਉੱਤੇ ਜਦੋਂ ਪੰਥਕ ਮਸਲਿਆਂ ਦੀ ਗੱਲ ਆਉਂਦੀ ਹੈ ਤਾਂ ਅਕਾਲੀ ਦਲ ਇਹਨਾਂ ਮਸਲਿਆਂ ਦੇ ਵਿੱਚ ਵੱਖਰੇ ਤਰ੍ਹਾਂ ਦੇ ਨਾਲ ਨਜ਼ਰ ਆਉਂਦਾ ਹੈ। ਅਕਾਲੀ ਦਲ ਦਾ ਰਿਵਾਈਵਲ ਦੀ ਕਈ ਲੋਕ ਗੱਲ ਕਰਦੇ ਨੇ ਕਿ ਅਜਿਹੇ ਮਸਲਿਆਂ 'ਚ ਹੁੰਦਾ ਹੈ, ਪਰ ਇਹ ਜ਼ਰੂਰ ਹੈ ਕਿ ਇਸ ਮਸਲੇ ਤੇ ਸਿਆਸਤ ਵੀ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਭਾਰੀ ਪੈ ਸਕਦੀ ਹੈ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਕਿਤੇ ਨਾ ਕਿਤੇ ਐਸਜੀਪੀਸੀ ਅਤੇ ਅਕਾਲੀ ਦਲ ਤੋਂ ਨਾਰਾਜ਼ ਚੱਲਦੇ ਆ ਰਹੇ ਨੇ। ਉਹਨਾਂ ਦੀ ਬਿਆਨਬਾਜ਼ੀ ਤੋਂ ਇਹ ਸਪਸ਼ਟ ਹੈ ਕਿ ਉਹ ਬਹੁਤਾ ਅਕਾਲੀ ਦਲ ਦੇ ਨੇੜੇ ਲੱਗਣਾ ਨਹੀਂ ਚਾਹੁੰਦੇ। ਜੋ ਕੁਝ ਆਉਣ ਵਾਲੇ ਦਿਨਾਂ 'ਚ ਹੋਏਗਾ, ਉਸ ਦੇ ਉੱਤੇ ਵੀ ਚਰਚਾ ਇਸੇ ਤਰ੍ਹਾਂ ਜਾਰੀ ਰੱਖਾਂਗੇ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।